ਓ ਲਾਗੋ ਗਵਾਂਢੀਆਂ ਦੀ ਕਹੀ ਮੰਗ ਲਿਆ।
ਹਾਂ। ਆ ਵੇ ਡੈਡੀ, ਮੈਂ ਧੀਮਾ ਸੁੱਟਣਾ ਟੋਏ ਚ ਆਹ ਵੇ।
ਤੂੰ ਧੀਮਾ ਰਹਿਣ ਦੇ, ਤੂੰ ਕਹੀ ਮੰਗ ਕੇ ਲਿਆ।
ਉਹ ਡੈਡੀ
ਮੈਂ ਡੇ ਆ, ਤੂੰ ਵੀ ਵਿਹਲਾ ਲਾ ਕੇ ਬੈਠਾ ਗੱਲਾਂ ਮਾਰੀ।
ਅੱਜ ਕੱਲ ਨਾ ਕੰਮ ਤੇ ਦੇਣ ਵਾ ਸੰਦ ਨੀਗਾ ਕੋਈ ਵੀ ਆਪਣਾ ਮੰਗਵਾ ਦਿੰਦਾ।
ਠਾ।
ਕਈ ਨਾ ਲੋਕੀ ਕੀ ਡੇ ਕਰਨ।
ਤੂੰ ਕੀ ਡਿਆ ਕਰਨ?
ਮੈਂ ਤੇ ਆਪਣਾ ਡਿਆ ਕੰਮ ਕਰਨ।
ਉਹ ਲੋਕੀ ਵੀ ਕੋਈ ਬੰਨੇ ਛੰਗ ਨੇ।
ਤੇ ਜੇ ਕਰਨ ਡਿਆ ਹੋਊਗਾ ਤੇ ਕੋਈ ਨਾ ਲਿਆਵੀਂ। ਚੱਲ ਲੈ ਫੜ ਲਿਆ ਉਹਦਾ।
ਉਹ ਡੈਡੀ, ਉਹ ਗੱਲ ਤੁਹਾਡੀ ਮੰਗਣ ਵਾਲੀ ਆਦਤ ਨਹੀਂ ਜਾਣੀ।
ਆ ਲੈ ਫੜ, ਮੈਂ ਲਿਆਉਣਾ, ਮੈਂ ਲਿਆਉਣਾ, ਫੜ।
ਇੱਕ ਮਿੰਟ ਫੋਨ ਆ ਗਿਆ, ਗੱਲ ਕਰ ਲੈਂਦੇ।
ਉਹ ਕਿਹਦਾ ਫੋਨ ਆ ਗਿਆ ਹੁਣ?
ਓਏ ਹੌਸਲਾ ਕਰ। ਸਤਿ ਸ਼੍ਰੀ ਅਕਾਲ ਭਾਬੀ ਜੀ। ਹੈਂ, ਕੀ ਹੋਇਆ ਬੀਬੀ ਨੂੰ? ਉਹ ਤੇਰਾ ਭਲਾ ਹੋ ਜੇ, ਮੈਂ ਹੁਣੇ ਹੀ ਆ ਗਿਆ ਮੋਟਰਸਾਈਕਲ ਲੈ ਕੇ। ਹਾਂ ਹਾਂ, ਬਸ ਦੋਹਾਂ ਮਿੰਟਾਂ 'ਚ ਆ ਗਿਆ ਮੈਂ। ਚੰਗਾ, ਬਸ ਆ ਗਿਆ, ਆ ਗਿਆ। ਡੈਡੀ, ਡੈਡੀ ਗੁੰਮ ਕੀਤਾ ਇਹਨੂੰ ਸਾਇਲੈਂਟ।
ਬੈਲ ਤੇ ਵੱਜੀ ਨੀ ਗਈ।
ਜੋ ਬੰਦੀ ਨਾ ਘਰ ਦੀ ਦਾ ਫੋਨ ਆਇਆ ਸੀ, ਉਹਦੀ ਸੱਸ ਨੂੰ ਕੋ ਹੋ ਗਿਆ ਵਾ ਤੇ ਉਹਨੂੰ ਮੈਂ ਲੈ ਕੇ ਹਸਪਤਾਲ ਚੱਲਿਆ ਹੁਣ।
ਉਹਦੇ ਨਾਲ ਤੇ ਤੇਰੀ ਲੜਾਈ ਹੋਈ ਆ, ਤੂੰ ਉਹਦੇ ਨਾਲ ਕਿਸ ਤਰ੍ਹਾਂ ਤੁਰ ਪਏਗਾ?
ਉਹ ਉਹ ਡੈਡੀ, ਲੜਾਈ ਹੋਈ, ਉਹ ਹੁਣ ਬਾਹਰ ਚਲ ਗਿਆ ਤੇ ਹੁਣ ਮੈਨੂੰ ਜਾਣਾ ਹੀ ਪੈਣਾ ਵਾ।
ਹਾਏ ਰੱਬਾ, ਹਾਏ ਰੱਬਾ।
ਮੈਨੂੰ ਜਾ ਲੈਂਦੇ, ਉਹਨਾਂ ਬੁੱਢੀ ਉਹਨਾਂ ਦੀ ਮਰਜ਼ੀ ਹੈ, ਮੁੜ ਕੇ ਸਾਡੇ ਜਿੰਮੇ ਲੱਗ ਜੂਗੀ।
ਸਾਡੇ ਜਿੰਮੇ ਕਿੱਦਾਂ ਲੱਗ ਜੂਗੀ? ਅਸੀਂ ਤਾਂ ਆਪਣਾ ਕੰਮ ਕਰਨ ਡਏ, ਮਰਨਾ ਤਾਂ ਉਹਨੇ ਉੱਥੇ ਮਰਨਾ।
ਉਹਨਾਂ ਕਹ ਉਹਨਾਂ ਕਹਿਣਾ ਭਾਜੀ ਨੂੰ ਫੋਨ ਕੀਤਾ ਸੀ ਤੇ ਭਾਜੀ ਆਏ ਨੀ ਟਾਈਮ ਨਾਲ, ਸਾਡੀ ਬੁੱਢੀ ਭੱਜ ਜਾਣੀ।
ਓਏ ਇਕੱਠ ਵੇਖਾਂਗੇ, ਮੇਰੀ ਬੁੱਢੀ ਨੂੰ ਸ਼ੌਂਕ ਬੜਾ ਇਕੱਠ ਵੇਖਣ ਦਾ।
ਉਹ ਨਹੀਂ ਉਹ ਭਰਾਵਾ, ਕੱਟ ਹੋਰ ਕਿਸੇ ਦਾ ਵਿਖਾਲ ਦਾਂਗੇ। ਉਹਦੀ ਲੋੜ ਪਤਾ ਕਿੰਨੀ ਘਰ ਤੇ ਨਹੀਂ ਕਹਿੰਦੇ ਕਿ ਨਿਆਣੇ ਉਹਦੇ।
ਉਹ ਤੇ ਭਾਬੀ ਦੇ ਆ।
ਤੇ ਭਾਬੀ ਦੇ ਕਹਿਣਾ ਵਾ ਤੇ ਉਹ ਸਾਹਮਣੇ ਤੇ ਉਹਦੀ ਦਾਦੀ ਨਹੀਂ ਆ ਨਾ। ਤੇ ਤੁਸੀਂ ਕਰੋ ਕੰਮ ਤੇ ਮੈਂ ਆਉਣਾ ਵਾ।
ਡੈਡੀ ਨੂੰ ਡੈਡੀ ਹੈ ਨਹੀਂ ਫੋਨ ਫਾਨ ਆ, ਕੰਮ ਤੋਂ ਚਲ ਗਿਆ ਈ ਉਹ।
ਐਡਾ ਕੰਮ ਚੋਰ ਮੈਂ ਨਾ, ਐਡਾ ਕੰਮ ਚੋਰ ਵਾਏ। ਚੱਲ ਕਰ, ਤੂੰ ਕਰ, ਤੂੰ ਨਾ ਹੁਣ ਕੋਈ ਬਹਾਨਾ ਲਾ ਦੀ, ਕਰੀ ਜਾ।
ਡੈਡੀ ਪਾਣੀ ਮੰਗਾ ਹਾਂ, ਤੇ ਲੱਗੀ ਆ।
ਅਜੇ ਤੇ ਕੀਤਾ ਹੀ ਕੱਖ ਨਹੀਂ ਕਰ ਤੇ ਅੱਗੋਂ ਲੱਗੀ ਤੇ ਪਾਣੀ ਪੀ ਕੇ ਆਏ ਅਜੇ।
ਸੰਗ ਸੁੱਕਣ ਡਿਆ ਵਾ।
ਜਗ ਜਗ ਪਾਣੀ ਦਾ ਪੀਤਾ ਹੁਣ ਤੁਸੀਂ ਹੈਂ। ਕਈਆਂ ਦੋ ਮਾਰ ਲਾ, ਕੁਛ ਨਹੀਂ ਹੋਣ ਲੱਗਾ, ਲੂਣ ਨੀ ਗਾ ਕਿਤੇ ਖੁਰ ਚੱਲੇ ਆ ਤੂੰ।
ਉਹ ਗੱਲ ਸੁਣੋ, ਗੱਲ ਸੁਣੋ, ਆਹ ਤੇ ਤਰੀ ਜੰਨੇ।
ਟੋਏ ਡੇ ਪੂਰਨ।
ਹਾਏ ਹਾਏ, ਤੋਏ ਤਾਂ ਤੋਂ ਪੂਰਨੇ ਆ।
ਕਿਉਂ?
ਉਧਰ ਹੀ ਉਹਨਾਂ ਨੇ ਬੰਬ ਤੁੱਟਣੇ, ਉਹਨਾਂ ਨੇ ਫੇਰ ਤੋਏ ਪਾ ਦੇਣੇ ਆ ਤੇ ਫੇਰ ਤੁਸੀਂ ਆਹੋ ਕੰਮ ਕਰਦੇ ਰਹਿਣਾ।
ਨਹੀਂ, ਤੂੰ ਇਹੋ ਸੋਚ ਸੋਚਦੀ ਆ ਵੀ ਇੱਥੇ ਹੀ ਆਣ ਕੇ ਸੁੱਟਣ।
ਹਾਏ, ਤੇ ਤੁਸੀਂ ਪਤਾ ਹੁੰਦਾ ਵਾ।
ਉਹ ਰੱਬ ਰੱਬ ਕਰੀਦਾ।
ਉਹਨਾਂ ਤਾਰੇ ਤਾਂ ਤੇ ਤੁੱਤ ਦੇਣੇ।
ਜਾ ਪੁੱਤ ਜਾ, ਘਰ ਨੂੰ ਜਾ, ਜਾ ਕੇ ਪਾਣੀ ਲਿਆ ਦੇ ਇਹਨੂੰ ਜਾ।
ਪਾਣੀ ਵੀ ਲੈ ਆਊਗਾ।
ਮੈਂ ਨੀ ਇਹਦੇ ਹੱਥੋਂ ਪੀਣਾ, ਮੈਂ ਆਪ ਪੀਣਾ ਵਾ। ਮੈਂ
ਅਤਾ ਮੇਰੇ ਹੱਥਾਂ ਨੂੰ ਕੀ ਹੋਇਆ?
ਇੱਕ ਤੇ ਇਹਨਾਂ ਨੂੰ ਬਹਾਨੇ ਇੰਨੇ ਲੱਭਦੇ ਆ ਨਾ, ਮੈਂ ਇਹਦੇ ਹੱਥੋਂ ਨਹੀਂ ਪੀਣਾ।
ਆ ਲੜਾਈ ਹੋਈ ਤੱਤ ਮੇਰੇ ਨਾਲ ਇਹਨੇ। ਮੈਂ ਵੀ ਨੀ ਮੈਂ ਤਾਂ ਹੀ ਤੇ ਉਧਰ ਦਈ ਸੀ।
ਕਿਹੜੀ ਗੱਲੋਂ ਲੜਾਈ ਹੋਈ ਤੇਰੀ? ਨਹੀਂ, ਲੜਾਈ ਕਿਹੜੀ ਗੱਲੋਂ ਹੋਈ ਆ?
ਰਾਤੀ ਕਹੀਂ
ਲੜਾਈ ਐਵੇਂ ਲੜ ਪੈਂਦਾ।
ਵਿਹਲੇ ਤੁਸੀਂ ਵਿਹਲੇ ਹੀ ਲੜੀ ਜਾਂਦੇ ਆ ਨਾ। ਇਹਨਾਂ ਨੂੰ ਕੰਮ ਡਾਇਆ ਕਰਿਓ
ਲੈ ਵੇਲਾ ਤਾਂ
ਡੈਡੀ ਕਹਿੰਦੀ ਮੈਨੂੰ ਉਹ ਡੈਡੀ ਮੈਨੂੰ ਕਹਿੰਦੀ ਹੋਟਲ 'ਚੋਂ ਖਾਣਾ ਖਵਾ ਕੇ ਲਿਆ।
ਕੁੜੀਓ, ਤੁਸੀਂ ਕੰਮ ਨਹੀਂ ਇਹਨਾਂ ਨੂੰ ਕਹਿੰਦੀਆਂ।
ਮੈਂ ਕਿਹਾ ਮੈਂ ਕਿੱਥੋਂ ਲੈ ਲੈ ਜਾ।
ਤੋਈ ਵੀ ਨਹੀਂ ਆਉਣ ਨੂੰ ਮੰਨਦਾ।
ਹੂੰ।
ਹੋਰ ਦੇ ਦੇਖੀ ਆ ਲੀਜਾਂ ਜਿਹੜੀਆਂ ਉਹ ਮਨ ਚ ਹੀ ਲੈ ਜਾਣੀਆਂ ਵਾ।
ਐਵੇਂ ਹੀ।
ਕਾਹਦੀਆਂ ਰੀਝਾਂ ਪਾਲੀ ਜਾਂਦੀ ਆ ਤੂੰ ਮਨ ਦੇ ਵਿੱਚ?
ਤੇ ਲੀਜਾਂ ਤੇ ਤਿੰਨੀਆਂ ਤੋਂ ਹੀ ਪੂਰੀ ਤੇ ਹੋਣ ਨਹੀਂ ਦਿੰਦੇ। ਹੁਣ ਤੁਹਾਨੂੰ ਪਤਾ ਨਹੀਂ ਆ, ਉਹਨੇ ਬੰਬ ਤੁੱਤ ਤੁੱਤ ਕੇ ਤੇ ਤਈ ਤੋਂ ਉਤਾਰ ਦੇਣਾ ਵਾ। ਆ ਤੇ ਤੁਸੀਂ ਐਵੇਂ ਤ- ਤਰੀ ਜਾਂਦੇ ਆ, ਤਾਰੇ ਦਮ ਹੋ ਜਾਣੇ ਆ ਜੇ ਲੁੱਟ ਜੋ ਥੋੜੇ ਦਿਨ।
ਨਹੀਂ ਹੁਣ ਬੰਬਾਂ ਤੋਂ ਡਰ ਕੇ ਅਸੀਂ ਕੰਮ ਹੀ ਨਾ ਕਰੀਏ।
ਤੇ ਡੈਡੀ ਜੀ ਆਪਾਂ ਮਰ ਗਏ ਤੇ ਕਿਸੇ ਨੇ ਕਬਜ਼ਾ ਕਰ ਲਿਆ, ਪੈਪ ਲਿਆ ਤਾਂ ਉਹਨੇ ਕਾ ਸੁੱਖ ਹੋਣਾ, ਸਾਨੂੰ ਥੋੜਾ ਸੁੱਖ ਹੋਣਾ ਉਹਦਾ।
ਪਰ ਮੈਂ ਥੋੜਾ ਮੰਨਣਾ, ਮੈਂ ਨਹੀਂ ਮੰਨਣਾ ਮੁੰਨਾ ਦੇ।
ਹੂੰ।
ਆਹੋ, ਪਹਿਲਾਂ ਤੇ ਮੰਮੀ ਨੇ ਮੰਨਣਾ ਵਾ।
ਵੇਖੋ ਮਰਨ ਮਰਾਉਣ ਦੀਆਂ ਕਿੱਦਾਂ ਤੁਸੀਂ ਗੱਲਾਂ ਕਰਦੇ ਆਏ
ਹੂੰ।
ਪਹਿਲਾਂ ਉਹ ਮਰੂਗੀ ਤੇ ਫੇਰ ਹੀ ਮੈਂ ਮੰਨਣਾ। ਮੈਂ ਨਹੀਂ ਮੰਨਣਾ ਜਿੰਨਾ ਚਿਰ ਮੈਂ ਤੱਤ ਨਹੀਂ ਬਣਦੀ। ਸਿੱਧੀ ਦੀ ਗੱਲ ਵਾ।
ਫੇਰ ਮੈਂ ਵੀ ਨਹੀਂ ਮੰਨਣਾ।
ਉਹ ਤੇ ਤੂੰ ਨਾ ਮਰੀ ਤੰਦਾ, ਤੂੰ ਨਾ ਮਰੀ ਮੇਰੇ ਨਾਲ। ਹਾਂ,
ਆ। ਹੁਣੇ ਆਂਦੇ ਵੀ ਅਸੀਂ ਲੜੇ ਆ, ਮੈਂ ਉਹ ਆਂਦਾ ਮੈਂ ਉਹਦੇ ਹੱਥ ਦਾ ਪਾਣੀ ਨਹੀਂ ਪੀਣਾ, ਤੇ ਹੁਣੇ ਤੁਸੀਂ ਹੱਥ ਮਿਲਾਉਣ ਡੇ, ਹੁਣੇ ਮਰਨ ਮਰਾਉਣ ਦੀਆਂ ਕਦੀ ਗੱਲਾਂ ਕਰਨ ਡਿਆ ਵੀ।
ਡੈਡੀ ਉਹ ਤੇ ਬਾਅਦ ਸੁਲਾਹ ਹੋਣੀ ਹੈ ਨਾ ਸਾਡੀ।
ਉਹ ਤਾਂ ਹਦੀ ਪਿਉਤਰ ਪਲਾਣੀ ਗਿਆ
ਉਹ ਮੈਨੂੰ ਨਹੀਂ ਤੁਹਾਡੀਆਂ ਗੱਲਾਂ ਦੀ ਸਮਝ ਲੱਗਦੀ। ਚੱਲ ਕਰ ਕੰਮ ਕਰ ਤੂੰ, ਜਾ ਪਾਣੀ ਲਿਆ ਦੇ ਇਹਨੂੰ ਕੁੜੀਏ।
ਆ। ਪਾਪਾ ਤੇ ਐਵੇਂ ਕਪਿਆ ਰਹਿੰਦਾ ਵਾ।
ਪਾਪਾ ਰੌਲੀ ਦਾ ਪਾਉਂਦਾ ਹੀ।
ਤਾਂ ਲਾ ਤੂੰ ਪਾਣੀ ਪੀ ਲੈ ਦਾ ਤੇ।
ਮੈਂ ਪਾਣੀ ਪੀ ਕੇ ਆਉਣਾ ਡੈਡੀ।
ਹੂੰ, ਤੂੰ ਲੈਣ ਦੇ ਇਹਨੂੰ ਬੋਲ।
ਲੈ
ਮੈਂ ਮੰਮੀ ਨੂੰ ਘਲਾਉਣਾ ਪਾਣੀ ਲੈ ਕੇ ਤੁਹਾਡੇ ਵਾਸਤੇ।
ਆਹੋ, ਤੁਸੀਂ ਉਹਨਾਂ ਗੱਲਾਂ ਬਾਤਾਂ ਕਰ ਲਿਓ ਤੇ ਨਾਲੇ ਜੇ ਲਾਨਾ ਲੂਨਾ ਹੋਊ ਤੇ ਲਾ ਲਿਓ।
ਚੰਗਾ ਜਾ।
ਤੇ ਓਦਾਂ ਲੜਾਈ ਤੱਤੀ ਲੱਦੀ ਓ, ਮੈਂ ਦੱਸਦਾ ਤੈਨੂੰ।
ਲੱਗੀ ਰਹਿੰਦੇ ਲੜਾਈ ਪੁੱਤ, ਇਹਨਾਂ ਲੜਾਈਆਂ ਲੁੜੀਆਂ ਏਦਾਂ ਲੱਗਦੀਆਂ ਰਹਿੰਦੀਆਂ ਵਾ। ਪਹਿਲਾਂ ਵੀ ਲੱਗੀ, ਪੈਂਹਠ ਤੇ ਵੀ ਲੱਗੀ, ਇਕਹੱਤਰ ਤੇ ਵੀ ਲੱਗੀ, ਹੁਣ ਵੀ ਲੱਗੀ, ਤਾਂ ਕੀ ਹੋ ਗਿਆ?
ਹੁਣ ਵੱਡੀ ਲੱਦੀ ਓ।
ਤੇ ਜਦੋਂ ਮੌਤ ਆਉਣੀ ਆ, ਜਿੱਥੇ ਵੀ ਚੱਲ ਜੀ ਉੱਥੇ ਹੀ ਆ ਜਾਣੀ ਆ। ਇੱਥੇ ਬੈਠੇ ਇੱਥੇ ਆਉਣੀ, ਇੱਥੇ ਹੀ ਆਉਣੀ ਆ।
ਇੱਥੇ ਵੀ ਆ ਜਾਣੀ ਆ।
ਤੇ ਜੇ ਆਉਣੀ ਹੋਈ
ਮੈਂ ਮੈਂ ਤੱਲਾਂ ਫਿਰ ਇੱਥੋਂ।
ਯਾਰ, ਕੁੜੀ ਆਖਣ ਡਈ ਇੱਥੇ ਬੰਬ ਸੁੱਟ ਦੇਣਾ, ਵਾਕਿਆ ਕਿਤੇ ਸੱਚੀ ਨਾ ਅਜੇ ਮੈਂ ਥਾਂ ਹੀ ਬਦਲਦਾ ਇੱਥੋਂ, ਗਾਂਹ ਪਿਛਾਂਹ ਹੋ ਜੂਗੇ। ਕੋਈ ਡਰਾਉਣ ਡਰਾਉਣ ਤਾਂ ਨਹੀਂ ਆਉਣ ਡਿਆ? ਅਜੇ ਨਹੀਂ ਆਉਂਦਾ ਕੋਈ ਨਹੀਂ, ਉਹਦਾ ਪਤਾ ਵੀ ਨਹੀਂ ਲੱਗਣਾ ਕਿਹੜੇ ਵੇਲੇ ਆ ਜਾਣਾ। ਚੱਲ ਇੱਥੇ ਕਰ ਲੈਨੇ ਇੰਨਾ ਕੰਮ ਯਾਰ। ਵਾਕਿਆ ਗੱਲ ਜੇ ਟੋਆ ਰਹਿਣ ਹੀ ਦਿੰਦੇ ਸਗੋਂ ਚੰਗਾ ਨਹੀਂ, ਮੋਰਚਾ ਹੀ ਬਣਿਆ ਰਹਿਣਾ ਸੀ ਸਗੋਂ ਵਿੱਚ। ਚੱਲ ਅੱਛਾ, ਹੁਣ ਪੂਰਿਆ ਗਿਆ ਵਾ, ਹੁਣ ਨਹੀਂ ਕੋਈ ਗੱਲ ਵੀ। ਰੁੱਖ ਤੇ ਨਾ ਚੜ ਜਾਂਗੇ ਆਪਾਂ, ਅੰਬ ਤੇ ਚੜ ਜੇ ਬੰਦਾ, ਰੁੱਖ ਤੇ ਕਿਹੜਾ ਪਤਾ ਲੱਗਣਾ। ਚੱਲ ਮਨਾ ਕਿਹੜੇ ਕੰਮਾਂ 'ਚ ਪਿਆ। ਉਹ ਵੇ ਆ ਚੱਲੀ ਆ ਪਾਣੀ ਲੈ ਕੇ, ਪਾਣੀ ਪੀਨੇ ਆ, ਇਹਦੇ ਨਾਲ ਕਰਦੇ ਆ ਦੁੱਖ ਸੁੱਖ ਦੀਆਂ ਗੱਲਾਂ ਕੋਈ। ਮੁੰਡਿਆਂ ਨੇ ਤਾਂ ਕਰਨਾ ਹੀ ਕੱਖ ਨਹੀਂ ਕੋਈ। ਉਹ ਵੱਡਾ ਉਤਰਾ ਭੱਜ ਗਿਆ, ਆ ਕੁੜੀ ਥੱਥੀ ਜੀ ਉਹਨੂੰ ਲੈ ਗਈ ਪਾਣੀ ਦੇ ਬਹਾਨੇ ਵੀ ਇਹ ਨਾ ਕਿਤੇ ਕੰਮ ਕਰ ਲੈਣ। ਕੋਈ ਨਹੀਂ, ਜਦੋਂ ਪੈ ਗਈਆਂ ਸਿਰ ਤੇ ਤੁਸੀਂ ਆਪੇ ਕਰਨਾ, ਭੱਜ ਭੱਜ ਕਰਨਾ, ਤੁਸੀਂ ਵੇਖਿਓ ਸਹੀ।
ਮੰਮੀ, ਕਦੋਂ ਦੀ ਚਾਹ ਰਿੱਝ ਰਿੱਝ ਕਮਲੀ ਹੋਣ ਦੀ, ਦੁੱਧ ਤੁਸੀਂ ਹੁਣ ਪਾਉਣ ਲੱਗੇ। ਅਰੇ ਗੈਸ ਮੁੱਕ ਗਿਆ ਨਾ, ਗੈਸ ਭਰਨਾ ਨਹੀਂ ਆ ਹੁਣ ਜਿੱਦਾਂ ਦਾ ਮਾਹੌਲ ਚੱਲਣ ਡਿਆ ਵਾ।
ਤੈਨੂੰ ਬਹੁਤ ਜ਼ਿਆਦਾ ਫਿਕਰ ਹੈ ਗੈਸ ਦਾ।
ਫਿਕਰ ਤੇ ਹੈ ਹੀ ਆ ਫਿਰ।
ਜਿੱਦਾਂ ਕਿ ਉਹ ਗੱਲ ਫੇਰ ਆਖਣਾ ਨੌਲਦੀਆਂ ਵਾਂ ਸਾਡਿਆਂ ਨੂੰ ਚੱਜ ਦੀ।
ਨਾ ਤੁਸੀਂ ਨੌਲ ਹੀ ਲਓ, ਦੱਸ ਹੀ ਲਓ ਕੀ ਰਹਿ ਗਿਆ ਤੁਹਾਡੇ ਢਿੱਡ ਦੇ ਵਿੱਚ, ਮੈਂ ਵੀ ਸੁਣ ਲਾਂ।
ਗੈਸ ਦਾ ਤਾਂ ਬੜਾ ਫਿਕਰ ਵਾ, ਇਹ ਵੀ ਤਾਂ ਸਾਰਿਆਂ ਨੇ ਪੀਣੀ ਆ। ਹੁਣ ਆ ਜਿਹੜਾ ਇੰਨਾ ਫਰੂਟ ਲਿਆਂਦਾ ਆ, ਕੇਲੇ ਆ, ਕੀ ਖਰਬੂਜੇ, ਅੰਬ, ਕਿਤੇ ਤੁਸੀਂ ਤੇ ਐ ਸਟਾਕ ਇਕੱਠਾ ਕਰ ਲਿਆ ਵਾ ਜਿੱਦਾਂ ਕਿਤੇ ਮੁੜ ਕੇ ਮੁੱਕ ਜਾਣਾ, ਤੁਹਾਨੂੰ ਲੱਭਣਾ ਹੀ ਕੱਖ ਨਹੀਂਗਾ। ਜਿੱਦਾਂ ਫਰੂਟਾਂ ਤੇ ਤੁਸੀਂ ਲੱਗੀਆਂ ਸੀਗੀਆਂ ਵੀ ਫਰੂਟ ਨਾ ਖਾਦਾ ਤੇ ਖਰਿਆ ਉੱਤੋਂ ਮਗਰੋਂ ਡਿੱਗਣੀ ਤੇ ਅਸੀਂ ਉਦਾਂ ਹੀ ਮਰ ਜਾਣਾ ਭੁੱਖੀਆਂ ਨਹੀਂ।
ਤੇ ਮੰਮੀ, ਪਤਾ ਤਾਂ ਹੈਗਾ ਵਾ ਵੀ ਕੀ ਬਣ ਡਿਆ ਦੁਨੀਆ ਤੇ। ਕਿਤੇ ਫਰੂਟਾਂ ਵਾਲੀ ਦੁਕਾਨ ਤੇ ਲੈਣਾ ਵੇਖਣੀਆਂ ਸੀ, ਤੇ ਕਿਤੇ ਬੈਂਕਾਂ 'ਚ, ਤੇ ਕਿਤੇ ਉਹ ਸੌਦੇ ਵਾਲੀ ਦੁਕਾਨਾਂ 'ਚ ਸੌਦਾ ਨਹੀਂ ਰਹਿ ਗਿਆ। ਲੋਕਾਂ ਜੋਗਾ ਛੱਡਿਆ ਨਹੀਂ ਕੱਖ। ਜੇ ਆਪਾਂ ਨਾ ਲਿਆਈਏ ਤੇ ਸਾਨੂੰ ਬਾਅਦ 'ਚ ਕਿੱਥੋਂ ਮਿਲਣਾ?
ਤੇ ਜੇ ਮਰ ਜਾਂਗੇ, ਇਹ ਲਿਆਂਦਾ ਵੀ ਪਿਆ ਹੀ ਰਹਿ ਜਾਣਾ, ਇਹ ਕਿੰਨੇ ਖਾਣਾ ਫਿਰ? ਮਰਨ ਦਾ ਵੀ ਇੰਨਾ ਡਰ ਵਾ ਤੁਹਾਨੂੰ, ਸਰਫਾ ਵੀ ਤੁਹਾਨੂੰ ਇੰਨਾ ਵਾ ਸਾਰਾ, ਤੇ ਛੱਡਿਆ ਵੀ ਤੁਸੀਂ ਕੁਛ ਨਹੀਂ ਦੁਕਾਨਾਂ ਤੇ।
ਮੰਮੀ ਮੰਮੀ, ਘੜੀ ਮੁੜੀ ਤੁਸੀਂ ਇਹੋ ਗੱਲ ਕਰੀ ਜਾਂਦੇ, ਮਰ ਜਾਂਗੇ ਮਰ ਜਾਂਗੇ। ਤੁਸੀਂ ਆਪਣੇ ਪੁੱਤਾਂ ਦੀ ਮਾਸਾ ਸੁੱਖ ਨਹੀਂ ਮੰਗਦੇ।
ਮੈਂ ਮੰਗਦੀ ਆ ਸੁੱਖ, ਜਿਹੜੀ ਤੁਸੀਂ ਲੜਾਈ ਕਰਦੀਆਂ ਉਦੋਂ ਜ਼ਿਆਦਾ ਸੁੱਖ ਤੇ ਤੁਸੀਂ ਮੰਗਣ ਡਈਆਂ ਜੇ ਲੜ ਲੜ ਕੇ।
ਅੱਛਾ, ਜੇ ਤੁਹਾਨੂੰ ਇੰਨਾ ਫਿਕਰ ਵਾ ਫਰੂਟਾਂ ਦਾ ਵੀ ਇਹ ਇੰਨਾ ਜਾੜਾ ਹੋ ਗਿਆ, ਤੇ ਕਰੇਲੇ ਕਾਹਤੋਂ ਲੈਣ ਤੇ?
ਹਾਂ,
ਸਭ ਤੋਂ ਜ਼ਿਆਦਾ ਤੇਲ ਇਹ ਖਾਂਦੇ ਆ ਤੇ ਗੰਢੇ ਵੀ ਇਹੋ ਖਾਂਦੇ ਆ।
ਤੇ ਮੈਂ ਇਕੱਲੀ ਨੇ ਖਾਣੇ ਆ, ਤੁਸੀਂ ਵੀ ਤਾਂ ਨਾਲ ਹੀ ਖਾਣੇ ਆ। ਤੂੰ ਨਾਹਾ ਤਲਦੀ ਓ ਇਹਦੇ ਵਿੱਚ ਪਹਿਲਾਂ ਪਕੌੜਿਆਂ ਵਾਂਗੂ, ਤੂੰ ਹੀ ਸਰਫਾ ਕਰ ਲੈਨੀ ਓ, ਮਾਸਾ ਮਾਸਾ ਪਾਉਣੀ ਓ ਸੁੱਕਾ ਮਸਾਲਾ ਤੇ ਚੱਲ ਭੁੰਨ ਭੰਨ ਕੇ ਰੱਖ ਲੈਨੀ ਓ।
ਮਾਤਾ ਅੱਛਾ, ਫੇਰ ਬੜੇ ਤੁਹਾਡੇ ਮੁੰਡਿਆਂ ਦੇ ਨੱਕ ਤੇ ਚੜ ਜਾਣੇ। ਉਹ ਜਿਹੜੀ ਥੱਥੀ ਉਹ ਉਹ ਹੀ ਨਹੀਂ ਗੱਲਾਂ, ਉਹ ਵੀ ਇੱਥੇ ਕਿਤੇ ਹੋਣੀ ਆ।
ਉਹ ਸੱਚ ਕਿੱਥੇ ਆ? ਉਹਦੀਆਂ ਮੈਂ ਖਾਖਾਂ ਚੀਰਾ, ਇੰਨਾ ਬੋਲਦੀ ਇੰਨਾ ਬੋਲਦੀ, ਇੱਥੇ ਪਾ ਕੇ ਰੌਲਾ ਤੇ ਫੇਰ ਬਾਹਰ ਨਿਕਲ ਗਈ ਆ ਉਹ।
ਉਹ ਵੀ ਕੋਈ ਦਈ ਹੋਣੀ, ਪੁੱਠੀ ਸਿੱਧੀ ਗੱਲ ਕਰਨ, ਪੁੱਠੀਆਂ ਗੱਲਾਂ ਕਰਦੀ ਹੁੰਦੀ ਆ। ਕਹਿੰਦੀ ਹੋਣੀ ਆ ਜੇ ਡੈਡੀ ਇੱਥੇ ਮਜਾਲ ਟਿਕ ਜੂਗੀ ਤੇ ਇੱਥੇ ਕੀ ਕਰਾਂਗੇ। ਕੋਈ ਸਿੱਧੀ ਗੱਲ ਉਹਨੂੰ ਵੀ ਨਹੀਂ ਆਉਂਦੀ ਹੈਗੀ।
ਆ ਲੈਂਦੇ ਇਹਨੂੰ ਘਰ, ਇਹਨੂੰ ਮੈਂ ਦੱਸਦੀ ਪਤਾ।
ਉਹਨੂੰ ਤੇ ਕਰੇਲੇ ਤੇ ਉਹਦੇ ਵੀ ਨਹੀਂ ਨੱਕ ਤੇ ਚੜਦੇ। ਹੁਣ ਕਿੱਡੀ ਛੇਤੀ ਗਈ ਆ ਮਾਤਾ ਉਹਨੂੰ ਫੜਨ। ਪਹਿਲਾਂ ਲਿਆ ਕੇ ਮੱਥੇ ਮਾਰੇ ਵੀ ਫਟਾਫਟ ਇਹ ਤਲ ਕੇ ਖਾ ਲੋ, ਵੀ ਕੋਈ ਦੂਜੀ ਬੰਦਾ ਸਬਜ਼ੀ ਲੈ ਆਉਂਦਾ ਆ। ਕਿਹਦੀਆਂ ਕਿਹਦੀਆਂ ਨਾਸਾਂ ਚ ਦਊਂਗੀ ਮੈਂ ਦੱਸ? ਮੁੜ ਕੇ ਲੜਦੇ ਸਾਰੇ, ਦੋ ਖਾਣੇ ਦੋ ਖਾਣੇ, ਇਹ ਤੇ ਹੁਣੇ ਮੁੱਕ ਜਾਣੇ, ਸਵੇਰ ਦਾ ਫੇਰ ਫਿਕਰ।
ਮੇਰੀ ਨਾ ਗੱਲ ਸੁਣ ਤੂੰ, ਜਦੋਂ ਦੰਦ ਲੱਦਣੀ ਆ ਤੇ ਉਹ ਬੰਬ ਤੇ ਤਾਂ ਨੂੰ ਦੇਖਣਾ, ਏਦਾਂ ਲੱਗਦਾ ਬੰਬ ਆਏ ਥੱਲੇ। ਤੇ ਫੇਰ ਤੂੰ ਘਰੋਂ ਤਲਾਈਆਂ ਆਪਾਂ
ਉਹ ਆਪਣੀ ਜਿਹੜੀ ਰਸੋਈ ਆ ਨਾ, ਉਹ ਅੰਬ ਥੱਲੇ ਆ, ਉਹਦੇ ਵਿੱਚ ਵੜ ਜਾਂਗੇ।
ਹੂੰ ਸਾਰਿਆਂ ਨੇ।
ਤੇ ਹੋਰ।
ਤੇ ਜੇ ਉੱਥੇ ਸਾਡੀ ਲੜਾਈ ਹੋ ਗਈ ਤੇ?
ਤੂੰ ਬਾਥਰੂਮ 'ਚ ਵੜ ਗਏ।
ਫਿਰ ਤੂੰ ਦਿੱਤੀ ਨਾ, ਅਸੀਂ ਤੇ ਇੱਥੇ ਵੜਨਾ ਵਾ, ਠੀਕ ਆ?
ਅਸੀਂ ਕੱਪੜੇ ਧੋਣ ਵਾਲੀ ਮਸ਼ੀਨ 'ਚ ਵੜ ਜਾਂਗੇ।
ਨਹੀਂ ਆਇਆ ਦਾ, ਮੈਂ ਮੋਟੀ ਆ ਨਾ, ਮੇਰੇ ਤੋਂ ਨਹੀਂ ਨਾ ਆਇਆ ਦਾਣਾ। ਤੇ ਜੇ ਤੇ ਬੱਤੀ ਆਦੀ ਨਾ ਤੇ ਉਹਨੇ ਤਲ ਪੈਣਾ ਹੀ ਆ ਤੋਂ ਮੈਂ ਤੇ ਤੀਓ।
ਹੂੰ ਹੂੰ ਚੰਗਾ ਸਗੋਂ ਸੁੱਕ ਜਾਂਗੇ ਕਿ।
ਹਾਂ, ਮੈਨੂੰ ਤੇ ਡਰ ਹੀ ਬੜਾ ਲੱਗਦਾ ਵਾ ਤੇ ਇਦਾਂ ਤਰੀਏ ਤੋਆ ਨਾ ਪੁੱਤ ਤੇ ਵੱਜ ਗਏ ਵਿੱਚ।
ਟੋਵੇ ਦੇ ਪੁੱਟੇ ਆ ਡੈਡੀ ਨੇ ਪੂਰਤੇ ਆ।
ਉਹ ਤਾਂ ਇੱਥੇ ਦਰੋਨ ਨੂੰ ਤੈਨੇ ਆ ਆ ਤੇ ਤੋਆ ਪੁੱਤ ਦੇ ਅਸੀਂ ਉੱਤੇ ਬੈਠੇ ਰਿਹਾ ਤਰ੍ਹਾਂ ਦੇ, ਜਿੱਥੇ ਇੱਕ ਵਾਰੀ ਤਲਦਾ ਨਹੀਂ ਉੱਥੇ ਥੋੜੇ ਥੋੜੇ ਚੱਲਣੀ, ਥੋੜੀ ਦੂਰ ਜੇ ਉਹਨੂੰ ਐਡਰੈਸ ਦੇ ਦਿੰਦੇ ਆ।
ਹੂੰ ਆ ਤੇਰੀ ਮ- ਆ ਤੇਰੀ ਬੜੀ ਮੰਨਦੇ ਆ ਡਰਾਉਣ।
ਤੇ ਲੈ ਮੰਨ ਹੀ ਲੈਣੀ ਆ, ਪਰ ਮੈਨੂੰ ਬੜਾ ਡਰ ਲੱਗਦਾ ਈ, ਮੈਂ ਮੰਨਣਾ ਨਹੀਂ ਉਹਦੇ।
ਤੂੰ ਨਹੀਂ ਮਰਦੀ ਅਜੇ।
ਹਾਏ ਹਾਏ ਨੀ ਥੱਥੀਏ ਥੱਥੀਏ ਤੇ ਵਲੱਥੀਏ, ਤੇ ਤੈਨੂੰ ਤੇ ਮੈਂ ਘਰ ਵੇਂਦੀ ਆਈ ਸਾਰੇ ਚਾਰ ਚਫੇਰੇ, ਤੂੰ ਕਿੱਥੋਂ ਆਈ ਆ?
ਮੰਮੀ ਏ ਅੱਡ ਕਰ ਮੈਨੂੰ ਅੱਡ ਕਰ ਦੇ, ਮੇਰੀ ਵਹੁਟੀ ਥੱਚੀ ਨਾ ਗਿਆ।
ਤੇ ਮੈਂ ਧਰੇ ਬੈਠੀ, ਇਹਨੂੰ ਏਦਾਂ ਨਾ ਦਿਆ ਕਰ।
ਅੱਛਾ, ਤੈਨੂੰ ਅੱਡ ਕਰਦਾ ਇੰਨੀ ਗੱਲ ਕਰਨ ਚ ਹੀ ਬਸ। ਤੇ ਜਾ ਫਿਰ ਜਾ ਕੇ ਬਾਹਰ ਜਿੱਥੇ ਮਿਲਦਾ ਕਮਰਾ ਲਓ ਤੇ ਪਕਾਓ ਤੇ ਖਾਓ।
ਮੈਂ ਇੱਥੇ ਮੈਂ ਕੰਧ ਕਰਾਉਣੀ ਹੈ ਘਰ 'ਚ।
ਜੇ ਤੂੰ ਹੀ ਚੱਜਦਾ ਹੋਵੇਂ ਤੇ ਫੇਰ ਘਾਟਾ ਕਾਹਦਾ ਵਾ? ਤੂੰ ਆਪੇ ਗੱਲਾਂ ਕਰੀ ਜਾਨਾ ਅੱਡ ਹੋਣ ਵਾਲੀਆਂ।
ਤੇ ਤਦ ਦਾ ਦਮ ਲੈਂਦੀ ਪਹਿਲਾਂ ਪਹਿਲਾਂ ਤੇ ਏਦਾਂ ਦਾ ਦਮਿਆ ਉਹ ਲੋ।
ਮੈਂ ਤੇ ਤੋਂ ਲੜਨ ਡਿਆ ਵਾਂ, ਤੂੰ ਮੈਨੂੰ ਚਾਚਾ ਕਹਿਣ ਡਈ।
ਤੇ ਉਹ ਹੀ ਦਿੰਦੀ ਆ,
ਤੇ ਤੂੰ ਹੀ ਸਿਖਾਲ ਸਿਖਾਲ ਕੇ ਡਈ ਆ ਉਹਨੂੰ, ਕੀ ਗੱਲਾਂ ਕਰਨ ਡਈ, ਸਿਖਾਲਣ ਡਈ ਆ?
ਉਹ ਤੇ ਤਦ ਦਾ ਹੀ ਆ। ਅਸੀਂ ਤੇ ਤਲਾਵਾਂ ਦੰਦੇ ਆ,
ਇਹੋ ਸਲਾਹਾਂ ਕਰਦੇ ਅੱਡ ਹੋਣ ਦੀਆਂ।
ਅਸੀਂ ਤੇ ਅੱਧ ਹੁੰਦੀਆਂ ਤੀਤੀਆਂ ਹੀ ਨਹੀਂ ਆ।
ਕੀ ਕੀਤੀਆਂ ਫਿਰ?
ਅਸੀਂ ਤੇ ਦੰਦ ਤੋਂ ਬਤਨ ਦੀਆਂ ਦੰਦੇ ਆ।
ਤੇ ਮੰਮੀ ਜੇ ਤੂੰ ਥੱਥੀ ਕਹਿਣਾ, ਲੋਕਾਂ ਨੂੰ ਥੱਥੀ ਕਹਿਣਾ ਬਾਹਰ,
ਇਹ ਤੇ ਦਾਦਾ ਕਹਿੰਦੀ
ਜਦੋਂ ਇਹ ਮੇਰੇ ਆਖੇ ਨਹੀਂ ਲੱਗਦੀ, ਜਦੋਂ ਮੇਰੇ ਨਾਲ ਚੌਵੀ ਘੰਟੇ ਕਪੱਤ ਰੱਖਦੀ, ਤੇ ਮੈਂ ਇਹਨੂੰ ਕੀ ਆਖਾਂ ਫਿਰ? ਇਹ ਮੈਨੂੰ ਦੱਸ ਪਹਿਲਾਂ ਹੁਣ।
ਫਿਰ ਮੇਰੀ ਬੇਇੱਜ਼ਤੀ ਹੁੰਦੀ ਇਹ ਥੱਥੀ ਨਾਲ ਵਿਆਹ ਕਰਾ ਲਿਆ ਵਾ।
ਤੇਰੀ ਬੜੀ ਬੇਇੱਜ਼ਤੀ ਹੁੰਦੀ, ਇੱਜ਼ਤ ਹੈਗੀ ਤੇਰੀ।
ਲੈ
ਹੂੰ, ਗੱਲਾਂ ਦਾਦਾਂ ਤਿੱਦਾਂ
ਨਹੀਂ, ਅਸੀਂ ਹੀ ਜਿਹੜਾ ਢਿੱਡ ਚ ਪਾ ਲਿਆ ਸਭ ਕੁਛ, ਅੱਖੀਂ ਵੇਖ ਕੇ ਮੋਹਰਾ ਖਾ ਲਿਆ ਸਾਨੂੰ। ਤੂੰ ਉਹ ਵੇਲੇ ਕੂ ਕੇ ਦੱਸਦੀ ਨਾ, ਗੱਲਾਂ ਕਰਕੇ ਦੱਸਦੀ ਓ, ਹੁਣ ਨੂੰ ਉੱਥੇ ਬੈਠੀ ਹੋਣਾ ਜਿੱਥੇ ਹੈਗੀ ਆ।
ਅੱਤਾ ਤੇ ਦਰਿਆ ਤੁੱਪ ਤਪਾਏ ਸੀ ਤੇਰੇ ਦਲ ਨੂੰ ਤੈਨੀਆਂ ਪਵਾਈਆਂ ਸੀਗੀਆਂ, ਉਹਨਾਂ ਨੇ ਤੁੱਪ ਤਰਾਇਆ ਸੀ ਤੁਹਾਨੂੰ। ਉਦਾਂ ਤੇ ਤੂੰ ਬੜਾ ਧੁੱਪ ਤਰਦੀ
ਆ ਵੇਖ ਲੈ ਇਹਦੀਆਂ ਗੱਲਾਂ।
ਤੇ ਮੰਮੀ ਨਾਂ ਲੈਂਦੀ ਹੈ ਦਾਜ,
ਹੁਣ। ਹੂੰ, ਉਹ ਹੁਣ ਧੁੱਪ ਤਰਦੀ ਹੈ ਤੇ
ਤੇ ਦਾਜ ਲੈਣਾ ਨਹੀਂ, ਦਾਜ ਲੈਣਾ ਨਹੀਂ, ਸਾਰੀ ਦੁਨੀਆ ਦਾਜ ਦਿੰਦੀ ਆ। ਇਹਨਾਂ ਆਲੋ ਕਰ ਦਿੱਤਾ ਵਾ, ਕੀ ਵਾਧੂ ਦੇਤਾ ਲੋਕਾਂ ਨਾਲੋਂ?
ਸਾਨੂੰ ਲੋਤਾਂ ਨਾਲ ਦੀ ਤੁਸੀਂ ਤੇਰੀਆਂ ਲੋਤਾਂ ਦੀਆਂ ਤੁਰੀਆਂ ਵਿਆਹੀਆਂ, ਅਸੀਂ ਦਿੱਤਾ ਨਾ ਤੁਹਾਨੂੰ।
ਨਹੀਂ ਆਵੇ ਭੈਣਾ, ਕੀ ਸਲਾਹਾਂ ਕਰਦੀ ਸੀ, ਕੀ ਚੁੱਕਣਾ ਦੇਣ ਡਈ ਉਹਨੂੰ?
ਹੂੰ, ਅਸੀਂ ਤੇ ਲੁਧਨ ਦੀਆਂ ਤਲਾਵਾਂ ਤਾਂਦੇ ਸੀਗੇ, ਤੂੰ ਤੇ ਵਿੱਚ ਆ ਤੇ ਹੋਰ ਹੀ ਹੋਰ ਹੀ ਬੰਦੇ ਪਾ ਤੇ।
ਕਹਿੰਦੀ ਬੰਬ ਡੇ ਪੈਣਾ ਸੁਰੰਗ ਪੁੱਟ ਲਈਏ।
ਹਾਏ ਹਾਏ ਰੱਬਾ।
ਮੈਂ ਉਹਨਾਂ ਦੇ ਘਰ ਆਈ, ਮੈਂ ਤਬਰਾਂ ਤੁੰਨ ਕੇ ਆਈ, ਮੈਂ ਉਹਨਾਂ ਦੇ ਘਰ ਤੁਲਦੀਆਂ ਕਰਨ ਗਈ ਸੀਗੀ, ਪਰ ਕਿੱਥੋਂ ਮੈਂ ਤੇ ਫਿਰ ਉੱਥੋਂ ਉਹਨਾਂ ਨੇ ਤੇ ਤਬਰ ਲਾਈ ਏਡੀ ਵੱਡੀ ਆਲੀ ਦੀ, ਤੇ ਉਹ ਕਹਿੰਦੇ ਬੰਬ ਤਲ ਦਿਆ ਏਦਾਂ ਆਦ ਤੱਤ ਵਾਲੇ ਹਿੰਦੀ ਦੇ ਵਿੱਚ ਪਤਾ ਕਿੰਨੀਆਂ ਗੱਲਾਂ ਤਾਂਦੇ ਸੀ, ਇੱਥੋਂ ਡਰੋਨ ਆਇਆ, ਏਦਾਂ ਉਹਨੇ ਬਲਾਸਟ ਕੀਤਾ, ਊਂ ਹੋ ਗਿਆ, ਊਂ ਹੋ ਗਿਆ, ਊਂ ਹੋ ਗਿਆ।
ਨੀ ਭੈਣਾ ਹਾਏ ਨੀ, ਚੁੱਪ ਕਰ ਜਾ, ਨੀ ਚੁੱਪ ਕਰ ਜਾ, ਨੀ ਸਾਹ ਲੱਲਾ।
ਮੇਰੀ ਕੀ ਨਹੀਂ ਗੱਲ ਕਰਦੇ, ਗੋਲੀ ਚਲਾਉਂਦਾ ਵਾ ਮੈਨੂੰ ਪੁਲਿਸਾਂ।
ਕਹਿੰਦੇ ਇਹਨਾਂ ਨੇ ਆਹ ਦਾਲਾਂ ਦੱਦਣ ਦੀ ਸੀਗੀ, ਕਹਿੰਦੀ ਇਹਨੇ ਤੰਦਰ ਨੇ ਨਾ ਦੇ ਦੇਮਾਂ ਦੇ ਵਿੱਚ ਦੋਲੀਆਂ ਥੇਦ ਥੇਦ ਕੇ ਤੇ ਦੰਦ ਲਵਾਤੀ।
ਹੂੰ
ਨੀ ਭੈਣਾ।
ਤਾਂ ਉਹ ਇਹ ਵੀ ਕਹਿੰਦੇ ਸੀ, ਕਹਿੰਦੇ ਮੁੰਡਿਆਂ ਨੇ ਬੜੀਆਂ ਪ੍ਰੈਕਟਿਸਾਂ ਕੀਤੀਆਂ ਵਾ ਦੇ ਮਾਥੇ ਤੇ ਤੇ ਦੋਲੀਆਂ ਤਲਾਉਣੀਆਂ ਆਉਂਦੀਆਂ ਇਹਨਾਂ ਨੂੰ, ਵੱਡੇ ਵੱਡੇ ਹਥਿਆਰ। ਹੁਣ ਪੌਦ ਵਾਲਿਆਂ ਨੇ ਤੁੱਤ ਤੇ ਲੈ ਜਾਣੇ ਹੀ ਆ ਸਾਰੇ, ਜਿਨ੍ਹਾਂ ਜਿਨ੍ਹਾਂ ਨੂੰ ਦੋਲੀਆਂ ਚਲਾਉਣੀਆਂ ਆਉਂਦੀਆਂ।
ਮੈਨੂੰ ਨਹੀਂ ਆਉਂਦੀਆਂ ਮੰਮੀ, ਡੀਟ ਕਰ ਦਾਂਗੇ।
ਨਾ ਥੇ ਦਿਆ ਤਾਰ ਇਹਨੂੰ ਤੂੰ ਅੱਧ ਲਾ ਇਹਨੂੰ।
ਹਾਏ, ਸਾਨੂੰ ਗੱਲ ਕਰਨ ਦਾ ਮੌਕਾ ਦਊਗੀ ਤਾਂ ਹੀ ਆ, ਇਹ ਤੇ ਸਾਹ ਨਹੀਂ ਲੈਂਦੀ ਗੱਲ ਕਰਨ ਲੱਗੀ।
ਇਹਦੇ ਤੇ ਇਹਨੂੰ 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 ਬੰਦ ਕਰ ਤੇ ਇਹਦੀ ਲੋਕੇਸ਼ਨ ਬੰਦ ਕਰ ਦੇ, ਇਹਦੀ ਜਿਹੜੀ ਆ ਨਾ ਰੇਂਜ ਵੀ ਬੰਦ ਕਰ ਦੇ। ਉਹ ਕਹਿੰਦੇ ਇੰਨਾ ਨਾ ਫੋਨ ਨੂੰ ਹੱਥ ਵਿੱਚ ਫੜੋ।
ਪੁਲਿਸ ਭਾਵੇਂ ਆ ਜੇ ਤੇ ਮੈਂ ਫੋਨ ਸਿਮ ਕੱਢਦਾ ਜੀ।
ਤੇ ਮੈਂ ਤਾਂ ਤਦ ਨਹੀਂ ਦੇਮ ਦਲੀਤ ਤਰ ਜਾ
ਹੂੰ
ਨੀ ਜਿੰਨਾ ਤੂੰ ਬੋਲੀ ਜਾਨੀ, ਇੰਨਾ ਕੰਮ ਵੀ ਕਰ ਲਿਆ ਕਰ, ਕੰਮ ਵੀ ਹੱਥ ਪਾ ਲਿਆ ਕਰ ਕੰਮ ਨੂੰ ਕੋਈ।
ਕੰਮ ਤੂੰ ਕਰਦੀ। ਜਦੋਂ ਮੈਨੂੰ ਲੁੱਟਣਾ ਨਾ ਇਹਨੂੰ ਨਹੀਂ ਲਾ ਦੇ ਲਤੋਣਾ ਤੰਦਾ।
ਮੈਂ ਸਿਮ ਨਾ ਮੱਝ ਦੇ ਪੋਥ ਲੁਕਾ ਆਉਣਾ ਵਾ ਨਾ, ਮੱਝ ਦੀ ਪੋਟੀ ਆ।
ਤੂੰ ਬਹਿ ਜਾ ਰਮਾਨ ਨਾਲ, ਕਿਤੇ ਨਹੀਂ ਜਾਣਾ,
ਨਹੀਂ ਤੂੰ ਗੱਲ ਸੁਣ ਲਾ,
ਹੂੰ
ਸਿਮਨ ਸੁਮਨ ਨਹੀਂ ਲੁਕਾਉਣੀ।
ਜਦੋਂ ਆਉਣਾ ਨਾ ਦਰੋਣ, ਉਹ ਕਹਿੰਦੇ ਨਾ ਫੋਨ ਦੀ ਲੋਕੇਸ਼ਨ ਤੋਂ ਆਉਂਦਾ ਵਾ, ਫੋਨ ਦੀ ਦੇ ਤੇ ਨਾ ਇਹਨੂੰ ਫਲੈਟ ਲੈ ਤੇ ਜਗਾ ਕੇ ਇਹਨੂੰ ਉਹ ਤੇ ਨਹਿਰ ਤੇ ਧੱਲ ਦੇਣਾ। ਆਪੇ ਵੇਖੀ ਇਹਦੇ ਦਰੋਨ ਨੇ ਮਦਰ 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 ਫੇਰਨਾ ਇਹਦੇ।
ਤੇਰੇ ਮਦਰ ਮਦਰ ਆਉਂਗੀ ਲੈ ਕੇ ਸਾਰੀ ਮਝੈਲ ਮਝੂਲ ਜੋ ਵੀ ਹੈ ਨਾ, ਇੰਨਾ ਮੈਨੂੰ ਦੱਸ ਦੇ ਲੁਕਣਾ ਕਿੱਥੇ ਆ, ਉੱਥੇ ਮਗਰ ਲੈ ਕੇ ਆਉਂਗੀ ਤੇਰੇ।
ਦਿੱਤੀ ਨਾ ਤੰਦਾ, ਦਿੱਤੀ ਨਾ ਤੇ ਤੇ ਵੀ ਨਹੀਂ ਲੁੱਟਣਾ ਹੀ ਨਹੀਂ, ਅਸੀਂ ਤੇ ਅਸੀਂ ਤੇ ਅੰਦਰ ਹੀ ਰਹਿਣਾ ਰੂਮ ਦੇ ਵਿੱਚ।
ਕਿੱਥੇ ਕਹਿੰਦੀ ਲੁਕਣਾ ਮੈਨੂੰ ਦੱਸ ਦੇ ਮਨਜੋਤ ਤੂੰ। ਉਹ ਮੇਰਾ ਪੁੱਤ ਵਾ, ਮੈਨੂੰ ਦੱਸ ਸਕਦਾ ਵਾ।
ਦਿੱਤੀ ਨਾ ਜੇ
ਮੰਮੀ ਇਹ ਕਹਿੰਦੀ ਸੀ ਕਿ ਮੰਮੀ ਤੇਰੀ ਨੂੰ ਨਾ ਬਲਬ
ਹੂੰ
ਦਿੱਤੀ ਨਾ, ਦਿੱਤੀ ਨਾ, ਉਹਨੇ ਮੇਰੇ ਮਦਰ ਹੀ ਆਉਣਾ, ਮੈਂ ਮੰਨਣਾ ਨਹੀਂ ਉਹ ਤੈਨੂੰ ਮੈਂ ਦੱਸਦਾ।
ਨੀ ਗ- ਉਹ ਜ- ਬਲਬ ਬੰਨ ਕੇ ਨਾ ਕੁਰਸੀ ਤੇ ਬੰਨ ਕੇ ਤੇ ਇੱਥੇ ਵਿੱਚ ਘਾਏ ਬਾਲ ਦਾਂਗੇ ਮਝੈਲ ਡੇਪੂ ਦੇ ਉੱਤੇ।
ਹਾਏ, ਇੰਨਾ ਮੇਰਾ ਮਾੜਾ ਸੋਚਦੀ ਆ, ਵੇਖ ਲੈ ਮਨਜੋਤ ਕਿੱਦਾਂ ਹੱਥੀਂ ਛਾਵਾਂ ਕਰਦੇ ਇਹਨਾਂ ਨੂੰ, ਪਰ ਇਹਨਾਂ ਨੂੰ ਸਾਡਾ ਨਹੀਂ ਕੋਈ ਫਿਕਰ ਹੈਗਾ ਮਾਸਾ ਵੀ। ਇੰਨੀ
ਆਪੇ ਤੇ ਤੂੰ
ਤੇ
ਅਕਲ ਨਹੀਂ ਹੈਗੀ
ਤੈਨੂੰ
ਮੈਂ ਮੈਂ ਆਖਿਆ ਮੇਰੀ ਮਾਂ ਵਾ।
ਵੀ ਮਾਂ ਮੇਰੀ ਭੁੰਜੇ ਬੈਠੀ ਆ ਤੇ ਕੁਰਸੀ ਤੇ ਚੜ ਕੇ ਬੈਠੀ, ਵੀ ਕੁਰਸੀ ਦੇ ਦੇਵਾਂ ਇਹਨੂੰ ਵੀ ਤੂੰ ਇੱਥੇ ਮੰਮੀ ਬਹਿ ਜਾ।
ਤੇ ਮੈਨੂੰ ਤੇ ਲੱਗਾ ਤੂੰ ਤੂੰ ਆਈ ਆ, ਪਾਤ ਵਿੱਚ ਬੈਠੀ ਆ ਦਰਦਨ ਦਰਦਨ।
ਤੇ ਮੈਂ ਕਿਹਾ ਮੇਰੀ ਮਾਂ ਨੇ ਮੈਨੂੰ ਨਹੀਂ ਮਰਨਾ, ਪਹਿਲਾਂ ਆਪ ਮਰਨਾ ਵਾ।
ਚੱਲ ਤੂੰ ਥੱਲੇ ਬਹਿ, ਉਹ ਇੱਥੇ ਬਹਿੰਦੀ ਆ।
ਹੂੰ ਤੂੰ ਬਹਿ ਜਾ।
ਇਹ ਇਹ ਕਿੱਦਾਂ ਹੋ ਸਕਦੀ ਗੱਲ? ਮੇਰਾ ਪੁੱਤ ਤੇ ਸਰਦਾਰ ਸੋਹਣਾ ਬੈਠਾ ਸੱਜਣ ਡਿਆ ਕੁਰਸੀ ਉੱਤੇ,
ਤੇ ਮੈਂ ਵੀ ਆਪਣੇ ਮਾਪਿਆਂ ਦੀ ਸਰਦਾਰਨੀ ਧੀ ਆ, ਮੈਂ ਵੀ ਆਦੀ ਤੇ ਤੇ
ਤੇ ਮੈਂ ਹੀ ਵਾਧੂ ਘਾਟੂ ਆ ਜਿਹਨੂੰ ਮਾਰਨਾ ਵੀ ਲਾਇਆ ਬੰਬ ਵੀ ਇੱਥੇ ਡੇਪੇ ਤੇ ਮੰਮੀ ਐਦਾਂ ਕਰ ਲਈ ਤੇ ਮੰਮੀ ਐਦਾਂ ਕਰ ਲਈ, ਸਾਰੇ ਐਕਸ਼ਨ ਤੈਨੂੰ ਹੀ ਆ ਗਏ ਬਸ।
ਦੁੱਤਾ ਵੇਲਾ ਜਿੱਦਾਂ ਤਰਦੀ ਆ, ਤਰਦੀ ਰਹਿ, ਮੈਨੂੰ ਤੇ ਤੇਰਾ ਹੀ ਥੂਨ ਤਰਦਾ, ਮੇਰਾ ਥੋੜਾ ਤਰਦਾ। ਹਾਂ
ਵੇਖ ਲੈ ਮਨਜੋਤ, ਮੈਂ ਹੁਣ ਚੱਲੀ ਓ, ਇਹਨੂੰ ਪੰਜਾਬੀ ਸਮਝਾ ਦੇ ਵੀ ਕੰਮ ਨੂੰ ਵੀ ਹੱਥ ਪਾ ਲਾ ਕਿਸੇ ਨੂੰ।
ਤੂੰ ਬਹਿ ਇੱਥੇ ਆ ਤੇ ਤੁਰਤੀ ਤੇ ਮੈਂ ਦਾਨੀ ਆ ਅੱਧੇ ਇੱਥੇ ਵੀ ਕੀ ਪਤਾ ਕਦੋਂ ਦਰੋਨ ਆ ਜਾਣੀ।
ਹਾਏ ਮਨਜੋਤ, ਇਹ ਤੇ ਜ਼ਿਆਦਾ ਹੱਥ ਕਰਾਈ ਜਾਂਦੀ, ਇਹਨੂੰ ਕਿੱਥੇ ਵਾਂਡੇ ਲੈ ਕੇ ਜਾਵਾਂਗੇ? ਕਿਸੇ ਰਿਸ਼ਤੇਦਾਰ ਦੇ ਖੜਾਂਗੇ ਤੇ ਕੀ ਆਖਣਗੇ ਵੀ ਆ ਕੀ ਲਿਆਂਦਾ।
ਤੇ ਮੰਮੀ ਤੂੰ ਸੱਚੀ ਵਿਆਹੀ ਕਿਉਂ ਆ?
ਪਰ ਉਹ ਤੇ ਗੱਲ ਵੀ ਅੱਖੀਂ ਘੱਟਾ ਪਾਤਾ ਬਲਜੀਤ ਨੇ, ਇਹਦਾ ਸਿਆਪਾ ਹੋ ਗਿਆ ਬਲਜੀਤ ਦਾ, ਇਹਨੇ ਇਹਨੇ ਸਮਝ ਲਿਆ ਵੀ ਆਹ ਜਿਹੜਾ ਘਰ ਵਾ ਕਿਤੇ ਲੱਭਣਾ ਨਹੀਂ ਮੁੜ ਕੇ ਕਿਸੇ ਨੂੰ।
ਭਾਬੀ ਮੇਰੇ ਤੋਂ ਸੜ ਛੱਡਦੀ ਓ, ਇਹਦੀ ਵਹੁਟੀ ਸੋਹਣੀ ਆਈ ਨਹੀਂ ਸੀ।
ਧੋਖਾ ਕੀਤਾ ਹੀ ਇਹਨੇ, ਹਿੱਕ ਨਾਲ ਲਾ ਕੇ ਮਾਰਿਆ ਹੀ ਬਲਜੀਤ ਨੇ।
ਤੇ ਹੋਰ।
ਤੇ ਦੂ- ਦੂਜੀ ਗੱਲ ਮੇਰੀ ਹੋਰ ਸੁਣ ਲਾ ਵੇ, ਪਿਓ ਦੇ ਲਾਗੇ ਵੀ ਕੰਮ ਕਰਾ ਲਿਆ ਕਰੋ ਕੋਈ।
ਮੰਮੀ, ਹੁਣੇ ਕਰਾਉਂਦਾ ਆਇਆ ਮੈਂ।
ਹਾਏ, ਤੂੰ ਤੇ ਗੇਮਾਂ ਚੋਂ ਨਹੀਂ ਨਿਕਲਦਾ Manjodh.
ਮੰਮੀ, ਹੁਣੇ ਪੈ ਪੂਰਦਾ ਆਇਆ ਵਾਂ।
ਉਹ ਤੇ ਮੇਰੀ ਜਾਨ ਖਾਂਦਾ ਰਹਿੰਦਾ ਵਾ, ਉਹ ਆਂਦਾ ਮੁੰਡੇ ਨਹੀਂ ਆਖੇ ਲੱਗਦੇ ਤੇ ਮੈਂ ਰੋਨੀ ਵੀ ਮੇਰੀਆਂ ਨਹੁੰਆਂ ਨਹੀਂ ਆਖੇ ਲੱਗਦੀਆਂ, ਅਸੀਂ ਤੇ ਦੋਵੇਂ ਇੱਕੋ ਜਿਹੇ ਹੋ ਗਏ ਆ।
ਉਹ ਕਹਿਣ ਡਿਆ ਮੇਰੀ ਵਹੁਟੀ ਨੂੰ ਕੱਲ ਪਾਣੀ ਦੇ ਕੇ।
ਹਾਏ ਵੇ ਜਾ, ਤੂੰ ਨਾ ਮਸ਼ਕਰੀਆਂ ਕਰ ਮੇਰੇ ਨਾਲ, ਮੈਨੂੰ ਗੁੱਸਾ ਬੜਾ ਚੜਦਾ ਈ ਓ।
ਜਾ ਸੁਣ ਲਾ ਗੱਲ ਫੇ।
ਉਧਰੋਂ ਬਲਜੀਤ ਨੇ ਮੈਨੂੰ ਸਤਾਇਆ ਵਾ, ਮਹਿੰਗੇ ਕਰੇਲੇ ਲੱਲੇ, ਫਲਾਨ ਕਰ ਲਿਆ, ਟਮਕਾਨ ਕਰ ਲਿਆ, ਤੇ ਇਹਨਾਂ ਨੇ ਫਰੂਟ ਲੈ ਕੇ ਤੇ ਸਾਰੀ ਇਹਨਾਂ ਨੇ ਫਰਿੱਜ ਭਰੀ ਆ ਤੇ ਸਾਰੀ ਇਹਨਾਂ ਨੇ ਸਲੈਬ ਭਰੀ ਆ। ਕੀ ਗੱਲ, ਮੁੜ ਕੇ ਮੁੱਕ ਜਾਣਾ ਸੀ, ਉੱਥੋਂ ਮਿਲਣਾ ਨਹੀਂ ਕੁਛ ਵੀ।
ਮੰਮੀ, ਤੂੰ ਨਾ ਕੰਮ ਕਰਿਆ ਕਰ।
ਮੈਂ ਕਿਉਂ ਕੰਮ ਕਰਾਂ? ਮੈਂ ਤਾਂ ਕਰਨਾ ਨਹੀਂ ਕੰਮ। ਮੈਂ ਹੁਣ ਜਾਨੀ ਫਿਰ ਵੇਹਨੀ ਆ ਤੇਰਾ ਡੈਡੀ ਕਿੱਥੇ ਆ।
ਤੇ ਨਾ ਤੇ ਨਾ ਮੇਰੀ ਵਹੁਟੀ ਕੋ ਕਰਾਇਆ ਕਰ, ਭਾਬੀ ਕੋ ਕਰਾਇਆ ਕਰ।
ਅੱਛਾ, ਏਦਾਂ ਕਰਦੀ ਆ, ਫੁੱਲਾਂ ਦੀ ਛੇਜ ਵਿਛਾਉਣੀ ਆ ਤੇ ਵਹੁਟੀ ਤੇਰੇ ਨੂੰ ਉੱਤੇ ਬਿਠਾਲ ਕੇ ਤੇ ਉਹਦੀ ਪੂਜਾ ਕਰਦੀ ਆ। ਚੰਗਾ, ਜੇ ਕੁਛ ਹੁੰਦੀ ਨਾ ਫੇਰ ਪਤਾ ਨਾ ਤੂੰ ਕੀ ਕਰਦੋਂ। ਅਜੇ ਤੇ ਉਹ ਹੈ ਹੀ ਉਦਾਂ ਦੀ ਆ, ਉਹਦੀਆਂ ਥੱਥੀਆਂ ਥੱਥੀਆਂ ਗੱਲਾਂ ਦੇ ਵਿੱਚ ਮੈਂ ਵੀ ਹੱਸ ਪੈਨੀ ਆ, ਤੂੰ ਵੀ ਹੱਸਦਾ ਰਹਿਣਾ ਵਾ, ਤਮਾਸ਼ਾ ਬਣਾਇਆ ਘਰ ਦਾ।
ਮੰਮੀ, ਜਾ ਪਾਣੀ ਦੇ ਗਿਆ ਡੈਡੀ ਨੂੰ।
ਹਾਂ, ਤਰੇਲੇ ਬਣਾਏ ਆ?
ਆਹੋ, ਬਣਾਏ ਆ।
ਚੱਲ ਮੈਂ ਲੂਣ ਦੇ ਦਿੰਦੀ ਆ, ਦੋ ਰੋਟੀਆਂ ਨੇ ਨਹੀਂ, ਦੋ ਤਰੇਲੇ ਰੱਖ ਤੇ ਲੂਣ ਦੇ ਕੇ ਫੇਰ ਦੱਥਦੀ ਆ।
ਆ ਵੇ ਨੀ ਤੇਰੇ ਗਾੜੀ ਜੋੜੇ ਹੱਥ, ਦੋ ਦੋ ਕਰੇਲੇ ਕਰਕੇ ਤੇ ਤੂੰ ਤੇ ਸਾਰੇ ਖਾ ਲੈਣੇ, ਕਿਲੋ ਕੱਲੇ ਤੇਰੇ ਢਿੱਡ 'ਚ ਪੈ ਜਾਣੇ ਤੇ ਅਸੀਂ ਕਾਹਦੇ ਨਾਲ ਰੋਟੀ ਖਾਣੀ ਆ?
ਹਾਏ ਲੱਭਾ ਤਿੰਨਾ ਮੇਰਾ ਥਾਣ ਪੀਣ ਨੋਲਦੀ ਆ। ਪਹਿਲਾਂ ਦਿੰਦੀ ਪਹਿਲਾਂ ਦਿੰਦੀ ਸਾਡੇ ਤਰ ਵਾਧੂ ਥਾਣ ਪੀਣ ਨੂੰ, ਵਾਧੂ ਥਾਣ ਪੀਣ ਨੂੰ, ਏਡਾ ਵੱਡਾ ਧੋਥਾ ਦਾ ਤੇ ਰਾਤਾ ਮੇਰੇ ਨਾਲ।
ਕੀ ਨੋ ਲਿਆ ਵਾ? ਹਾਏ, ਸਾਰੀ ਗੱਲ ਕਰੇਲਿਆਂ ਤੇ ਆ ਗਈ ਆ। ਹੋਰ ਕੋਈ ਸਬਜ਼ੀ ਬਣਾ ਲਾਂਗੇ ਤੇ ਖਾ ਲਈ ਹਾਂ ਕੌਲੀਆਂ ਭਰ ਭਰ ਕੇ। ਕਰੇਲੇ ਵੰਡੇ ਹੋਏ ਦੇ ਆ, ਛੇ ਜਾਣੇ ਆਪਾਂ ਹੈਗੇ ਆ ਤੇ ਬਾਰਾਂ ਕਰੇਲੇ ਆ, ਦੋ ਦੋ ਮਿਲਨੇ ਸਾਰਿਆਂ ਨੂੰ।
ਕਿੱਥੋਂ ਥਾਣ ਦੀ ਨੀ?
ਜੇ ਤੂੰ ਲੂਣ ਵੇਖਣ ਲੱਗੇ ਦੋ ਖਾ ਲਏ ਤੇ ਮੁੜ ਕੇ ਬਾਅਦ ਚ ਕੀ ਖਾਣਾ ਈ ਓ?
ਮੈਂ ਵਿੱਚ ਮਤਾਲਾ ਤਾ ਤੇ ਥਾ ਲੈਣਾ ਸੀ, ਤਿੱਤਰ ਰੱਖ ਲੈਣਾ ਸੀ, ਫੇਰ ਮਤਾਲਾ ਪਾ ਦੇਣਾ ਸੀ ਉਹਨਾਂ ਦੇ ਵਿੱਚ।
ਲੈ ਹਾਏ ਨੀ ਮੈਂ ਮਰ ਜਾ ਕਿਤੇ।
ਨਹੀਂ ਤੇ ਫੇਰ ਧੋਤਾ ਦਿੱਤਾ ਨੀ। ਜੇ ਮੈਂ ਤੁੰਬਾ ਦੀ ਤਬਦੀ ਥਾਂ ਲਾਤੀ ਉਦੋਂ ਤੂੰ ਕਹਿੰਦੀ ਨੀ ਤੋਰੀ ਬਣੀ, ਤੋਰੀ ਬਣੀ ਆ, ਤੋਰੀ ਥਾ।
ਤੇ ਖੁੰਬਾਂ ਦੀ ਸਬਜ਼ੀ ਹੁੰਦੀ ਵੀ ਤੇ ਇੰਨੀ ਕਾ ਸ਼ੌਂਕ ਜਾਂਦੀ ਆ ਉਹ, ਜਿੰਨੀ ਮਰਜ਼ੀ ਬਣਾਈ ਹੋਵੇ ਉਹਦੇ ਵਿੱਚ।
ਤੁਹਾਡੇ ਤਾਂ ਤੇ ਹਰ ਤੇ ਚੀਜ਼ਾਂ ਹੁਣ ਤੋਰੀ ਤੋਰੀ ਹੁੰਦੀ ਆ, ਲੜਾਈ ਪਈ ਰਹਿੰਦੀ, ਲੜਾਈ ਪਈ। ਹੁਣ ਆਉਂਦੀ ਆ ਨਾ ਮਾਤਾ, ਉਹਨੂੰ ਮੈਂ ਕਹਿਣਾ ਵਾ ਵੀ ਮੈਨੂੰ ਆਪ ਤਾਦੇ ਆ ਦੁੱਧ, ਮੈਂ ਆਪੇ ਆਪਣੀ ਤਬਦੀ ਬਣਾਇਆ ਕਰੂੰ, ਆਪੇ ਰੋਟੀ ਬਣਾਇਆ ਕਰੂੰ। ਰੋਜ਼ ਮੈਂ ਰੌਲਾ ਪਾਉਂਦੀ ਰਹਿੰਦੀ, ਕੋਈ ਤੋਂਦਾ ਹੀ ਹੈਨੀ ਆ।
ਤੇ ਮਾਤਾ ਨੇ ਕਿਹੜਾ ਅਮਰੀਕਾ ਜਾਣਾ ਵਾ? ਮਾਤਾ ਤੇਰੇ ਮਗਰ ਬੈਠੀ ਆ।